ਕਿ ਜਿਹੜਾ MLA ਜਾਂ ਜਿਹੜੇ ਮੰਤਰੀ ਦੇ ਹਲਕੇ ਚੋਂ ਘਟ ਗਈਆਂ ਜਿਹੜੀਆਂ ਵੋਟਾਂ congress ਦੀਆਂ, ਤਾਂ ਉਹਨਾਂ ਨੂੰ ਕੈਬਨਿਟ ਚੋਂ ਕੱਢਿਆ ਜਾਊਗਾ। ਮੈਂ ਕੈਪਟਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਪਿਛਲੀ ਵਾਰ ਮਹਾਰਾਣੀ ਹਾਰ ਗਈ ਸੀ, ਫਿਰ ਉਦੋਂ ਤੁਹਾਡੇ ਤੇ ਕਾਰਵਾਈ ਕਿਉਂ ਨਹੀਂ ਹੋਈ? ਇਹ ਲੋਕਾਂ ਨੂੰ ਹੁਣ ਜਿਹੜੇ congress ਵਾਲੇ ਨੇ, ਉਹ ਲੋਕਾਂ ਨੂੰ ਧੱਕੇ ਨਾਲ ਥੋੜੀ ਲੈ ਕੇ ਆ ਸਕਦੇ ਨੇ ਵੋਟਾਂ ਪਾਉਣ, ਠੀਕ ਹੈ ਨਾ? ਜ਼ਿਆਦਾ ਤੁਸੀਂ ਇਹ ਕਹਿ ਰਹੇ ਹੋ ਕਿ ਭਾਈ ਜਿਵੇਂ ਮਰਜ਼ੀ ਹੋਵੇ ਵੋਟਾਂ ਪਵਾਇਓ। ਇਹ ਲੋਕਤੰਤਰ ਹੈ ਜੀ, ਲੋਕਾਂ ਨੂੰ ਹੱਕ ਹੈ ਜਦੋਂ ਮਰਜ਼ੀ ਉਹ ਵੋਟਾਂ ਪਾਉਣ, ਜਦੋਂ ਮਰਜ਼ੀ ਉਹ ਵੋਟਾਂ ਨਾ ਪਾਉਣ, ਕਿਸੇ ਵੀ ਪਾਰਟੀ ਦੇ ਹੱਕ 'ਚ। ਸੋ ਇਸ ਤਰ੍ਹਾਂ ਦੇ ਨਾਦਰਸ਼ਾਹੀ ਫਰਮਾਨ ਜਿਹੜੇ ਨੇ, ਇਹ ਲੋਕਤੰਤਰ ਹੈ ਜੀ, ਇਹ ਪਟਿਆਲੇ ਵਾਲੀ ਪਹਿਲਾਂ ਵਾਲੀ ਰਿਆਸਤਾਂ ਚੋਂ ਬਾਹਰ ਆਓ।
ਫਿਰ ਇਹ ਸਰਕਾਰੀ ਮਸ਼ੀਨਰੀ ਦਾ ਵੀ ਮਿਸਯੂਜ਼ ਕਰਨਗੇ ਇਸ ਤਰ੍ਹਾਂ?
ਇਹ ਤਾਂ ਫਿਰ ਜੇ ਸਰਕਾਰੀ ਜੇ ਉਹਨਾਂ ਨੇ ਕਿਹਾ, ਮੁੱਖ ਮੰਤਰੀ ਕਹਿ ਰਿਹਾ ਕਿ ਮਿਨਿਸਟਰਾਂ ਨੂੰ ਖੁੱਲੀ ਛੁੱਟੀ ਹੈ ਕਿ ਜੇ ਤੁਹਾਡੀਆਂ ਵੋਟਾਂ ਘੱਟ ਗਈਆਂ ਤਾਂ ਨਹੀਂ ਤਾਂ ਤੁਹਾਨੂੰ ਜਾਓਗੇ, ਤੇ ਇਹਦਾ ਮਤਲਬ ਫਿਰ ਉਹ ਪੁਲਿਸ ਨੂੰ ਵੀ, ਅਫਸਰਾਂ ਨੂੰ ਮਿਸਯੂਜ਼ ਕਰਨਗੇ। ਸੋ ਇਸ ਤਰ੍ਹਾਂ ਦਾ ਅਸੀਂ ਇਲੈਕਸ਼ਨ ਕਮਿਸ਼ਨ ਕੋਲ ਵੀ ਇਹਦੇ ਬਾਰੇ ਮੈਂ ਸਲਾਹ ਕਰੂੰਗਾ ਕਿ ਸਾਡੇ ਵਕੀਲਾਂ ਨਾਲ ਕਿ ਇਹਦੀ ਕੋਈ ਸ਼ਿਕਾਇਤ ਕੀਤੀ ਜਾਵੇ ਕਿ ਇਸ ਤਰ੍ਹਾਂ ਦੇ ਨਾਦਰਸ਼ਾਹੀ ਫਰਮਾਨ ਜਾਰੀ ਕੀਤੇ ਜਾ ਰਹੇ ਨੇ ਕਿ ਤੁਹਾਨੂੰ ਸਰਕਾਰ ਚੋਂ ਹਟਾ ਦਿੱਤਾ ਜਾਊਗਾ ਜੇ ਵੋਟਾਂ ਘੱਟ ਗਈਆਂ। ਸੋ ਇਹ ਤਾਂ ਵੋਟਾਂ ਲੈਣ ਦੀ ਗੱਲ ਜਾਂ ਮੰਗਣ ਦੀ ਗੱਲ ਨਹੀਂ, ਇਹ ਤਾਂ ਵੋਟਾਂ ਲੁੱਟਣ ਦੀ ਗੱਲ ਕਰ ਰਹੇ ਨੇ ਉਹ।
ਕੱਲ ਰੈਲੀ ਤੇ captain amrinder ਨੇ ਤੁਹਾਡਾ ਨਾਂ ਲੈ ਕੇ ਕਿਹਾ ਵੀ bhagwant maan ਉਰੋਂ ਖੜਾ ਹੈ ਤੇ ਜਿਹੜਾ ਚੁਟਕਲੇ ਪੁਰਾਣੇ ਹੀ ਸੁਣਾ ਰਹੇ ਆ, ਮੈਨੂੰ ਦੁਬਾਰਾ ਆਉਣਾ ਪਊ bhagwant maan ਨੂੰ ਟੱਕਰ।
ਨਹੀਂ, ਇਕੱਲੇ ਕੈਪਟਨ ਸਾਹਿਬ ਨੂੰ ਨਹੀਂ ਆਉਣਾ ਪਊ ਇੱਥੇ, ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਨੂੰ ਵੀ ਆਉਣਾ ਪਊ ਪਿਛਲੀ ਵਾਰ ਵਾਂਗੂ, ਠੀਕ ਹੈ ਨਾ? ਉਹਨਾਂ ਨੇ ਇਹ ਵੀ ਕਿਹਾ ਕਿ ਤੁਹਾਡਾ bhagwant maan ਖੜਾ ਹੈ। ਮੈਂ ਤਾਂ ਲੋਕਾਂ ਦਾ ਜੀ, ਬਿਲਕੁਲ ਸਹੀ ਕਿਹਾ ਤੁਸੀਂ, ਮੈਂ ਲੋਕਾਂ ਦਾ ਜੀ ਔਰ ਮੈਂ ਖੜੂੰਗਾ। ਔਰ ਉਹਨਾਂ ਨੇ ਕਿਹਾ ਕਿ ਉਹ ਹਟਦਾ ਹੀ ਨਹੀਂ, ਉਹ ਖੜਾ ਹੀ ਰਹਿੰਦਾ। ਮੈਂ ਜਿੰਨਾ ਚਿਰ ਲੋਕਾਂ ਨੂੰ ਲੋਕਾਂ ਦੇ ਹੱਕ ਨਹੀਂ ਮਿਲਦੇ, ਮੈਂ ਲੋਕਾਂ ਦੇ ਹੱਕ 'ਚ ਖੜਾ ਹੀ ਰਹੂੰਗਾ। ਹਟਣ ਦਾ ਟਾਈਮ ਤੁਹਾਡਾ ਹੈ ਜੀ, ਠੀਕ ਹੈ ਨਾ? ਸੋ ਇੱਥੋਂ ਇਹਨਾਂ ਦੀ ਬੁਖਲਾਹਟ ਜਿਹੜੀ ਹੈ ਉਹ ਨਜ਼ਰ ਆਉਂਦੀ ਹੈ, ਠੀਕ ਹੈ। ਅਸੀਂ ਤਾਂ ਲੋਕਾਂ ਦੇ ਨਾਲ ਹਾਂ, ਲੋਕਾਂ 'ਚ ਜਾਂਦੇ ਹਾਂ, ਹੁਣ ਵੀ ਲੋਕਾਂ 'ਚ ਚੱਲੇ।
ਟੱਕਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੱਲ੍ਹ ਢਿੱਲੋਂ ਨੇ ਨੋਮੀਨੇਸ਼ਨ ਫਾਈਲ ਕੀਤਾ ਹੈ, ਕਰੋੜਾਂਪਤੀ ਬੰਦਾ ਇੱਕ ਪਾਸੇ ਆਮ ਆਦਮੀ bhagwant maan, ਕਿਸ ਤਰ੍ਹਾਂ ਦੇਖਦੇ ਹੋ?
ਪਿਛਲੀ ਵਾਰ ਵੀ ਇੱਦਾਂ ਹੀ ਸੀ, ਦੋ MP ਸੀਗੇ, ਇੱਕ ਸਿਟਿੰਗ ਸੀਗਾ ਲੋਕ ਸਭਾ ਦਾ, ਇੱਕ ਸਿਟਿੰਗ ਸੀਗਾ ਰਾਜ ਸਭਾ ਦਾ, ਤੇ ਮੈਂ ਤਾਂ ਕੁਝ ਵੀ ਨਹੀਂ ਸੀ। ਸੋ ਮੈਂ ਤਾਂ ਲੋਕਾਂ ਵਾਲੇ ਕੋਟੇ 'ਚੋਂ ਲੜ ਰਿਹਾ ਜੀ। ਪਬਲਿਕ ਜਾਣਾ ਤਾਂ ਤੁਸੀਂ ਦੇਖਦੇ ਹੋਵੋਗੇ YouTube ਤੇ ਜਾਂ Facebook ਤੇ, ਪਿੰਡਾਂ ਦੇ ਵਿੱਚ ਜੋ ਇਕੱਠ ਹੋ ਰਹੇ ਨੇ। ਹਜੇ ਤਾਂ ਹਾੜੀ ਦੇ ਸੀਜ਼ਨ 'ਚ ਨੇ, ਆਹ 2-4 ਦਿਨਾਂ ਬਾਅਦ ਜਦੋਂ ਵਿਹਲੇ ਹੋ ਗਏ, ਤੁਸੀਂ ਕਾਫਲੇ ਲੰਬੇ ਬਣਦੇ ਦੇਖਿਓ ਤੇ ਉਦੋਂ ਇਹਨਾਂ ਨੂੰ ਪਤਾ ਲੱਗ ਜਾਊਗਾ ਧਨਾਡਾ ਨੂੰ ਕਿ ਪੈਸੇ ਨਾਲ ਨਹੀਂ ਜਿੱਤਿਆ ਜਾ ਸਕਦਾ ਸੰਗਰੂਰ ਵਾਲਿਆਂ ਨੂੰ।
ਢਿੱਲੋਂ ਦਾ ਬਿਆਨ ਸੀਗਾ ਵੀ ਪਹਿਲਾਂ ਕਮੇਡੀਅਨ ਨੂੰ 50 'ਚ ਲੈ ਕੇ ਆਉਂਦੇ ਸੀਗੇ ਤੁਸੀਂ, ਹੁਣ ਮੈਨੂੰ ਜਿਤਾਓ ਤਾਂ ਮੈਂ ਲੱਖ ਰੁਪਏ 'ਚ ਲੈ ਕੇ ਆਉਂਗਾ ਮਾਨ ਨੂੰ।
ਇਹ ਪੈਸੇ ਦਾ ਹੰਕਾਰ ਬੋਲਦਾ ਉਹਨਾਂ ਦਾ ਕਿ ਦੇਖੋ ਕੋਈ ਵੀ ਕਲਾਕਾਰ ਹੈ, ਉਹਦਾ ਹਰੇਕ ਧੰਦੇ ਦੀ ਰਿਸਪੈਕਟ ਕਰੋ। ਇਹ ਇਹਨਾਂ ਨੂੰ ਲੁੱਟਿਆ ਹੋਇਆ ਮਾਲ ਹੈ ਇਹਨਾਂ ਕੋਲੇ ਤੇ ਉਹ ਇਹਨਾਂ 'ਚ ਬੋਲਦਾ ਹੁਣ। ਤੇ ਪਹਿਲਾਂ ਵੀ ਸੁਖਦੇਵ ਸਿੰਘ ਢੀਂਡਸਾ ਕਹਿੰਦੇ ਸੀ ਮੈਨੂੰ ਫੋਟੋ ਦੇਖ ਕੇ bhagwant maan ਦੀ ਪੋਸਟਰਾਂ ਤੇ ਹਾਸਾ ਆਉਂਦਾ, ਤੇ ਮੈਂ ਕਿਹਾ ਸੀ ਕੋਈ ਗੱਲ ਨਹੀਂ, ਰਿਜ਼ਲਟ ਆ ਲੈਣ ਦਿਓ, ਉਹ ਤੋਂ ਬਾਅਦ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ। ਸੋ ਇਹ ਤਾਂ 23 ਤਰੀਕ ਨੂੰ ਪਤਾ ਲੱਗ ਜੂ ਕੌਣ ਕਿਹਨੂੰ ਲੈ ਕੇ ਆਉਂਦਾ, ਕੌਣ ਕਿਹਨੂੰ ਹਸਾਉਂਦਾ, ਕੌਣ ਕਿਹਨੂੰ ਰੋਆਉਂਦਾ।
ਸਾਂਪਲਾ ਤੋਂ ਬਾਅਦ ਕਵਿਤਾ ਖੰਨਾ ਤੇ ਸਵਰਨ ਸਲਾਰੀਆ ਨੇ ਵੀ ਹੁਣ ਵਿਰੋਧ ਕਰਨਾ ਸ਼ੁਰੂ ਕਰਤਾ ਤੇ ਸਾਂਪਲਾ ਨੇ ਕਿਹਾ ਮੈਂ ਗਊ ਹੱਤਿਆ ਕਰਤੀ, ਮੈਂ ਏਅਰਪੋਰਟ ਲੈ ਕੇ ਆਇਆ, ਮੈਂ ਕੰਮ ਲੈ ਕੇ ਆਇਆ, ਤੇ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ ਜੀ, ਇਹ ਤਾਂ ਭਾਜਪਾ ਦਾ ਇੰਟਰਨਲ ਪ੍ਰੋਬਲਮ ਹੈ।
ਇੰਟਰਨਲ ਮਸਲਾ ਹੈ, ਪਰ ਇੰਨਾ ਕੁ ਪਤਾ ਹੈ ਕਿ ਉਹਨਾਂ ਨੂੰ ਇਹਦਾ ਮਤਲਬ ਲੀਡਰ ਲੱਭ ਨਹੀਂ ਰਹੇ ਹੁਣ। ਉਹ ਫਿਲਮੀ ਸਟਾਰਾਂ ਨੂੰ ਲਿਆ ਕੇ ਕੋਸ਼ਿਸ਼ ਕਰ ਰਹੇ ਨੇ ਕਿ ਜੇ ਕਿਤੇ ਨਾ ਕਿਤੇ ਸੀਟਾਂ ਪੂਰੀਆਂ ਹੋ ਜਾਣ। ਸੋ ਪੰਜਾਬ ਦੀਆਂ ਤਿੰਨ ਸੀਟਾਂ ਸੀ, ਤਿੰਨ ਦੀਆਂ ਤਿੰਨ ਚੋਂ ਦੋ ਤੇ ਤਾਂ ਘੱਟੋ ਘੱਟ ਬਾਹਰ ਵਾਲੇ ਆਏ ਨੇ। ਸੋ ਇੱਥੋਂ ਹੀ ਸਿੱਧ ਹੁੰਦਾ ਕਿ bjp ਦਾ ਅੰਦਰਲਾ ਹਾਲ ਕੀ ਹੈ।
ਸਨੀ ਦਿਓਲ ਦੇ ਫਿਲਮ ਸਟਾਰ ਪ੍ਰਚਾਰਕ ਦੇ ਤੌਰ ਤੇ।
ਸਨੀ ਦਿਓਲ ਤਾਂ ਜੀ ਫਿਰ ਇੱਥੇ ਵੀ ਆਏ ਸੀ ਸੰਗਰੂਰ ਪਿਛਲੀ ਵਾਰ ਆਪਣਾ ਰੋਡ ਸ਼ੋਅ ਕਰਨ ਸੁਖਦੇਵ ਸਿੰਘ ਢੀਂਡਸਾ ਦੇ ਹੱਕ 'ਚ। ਲੋਕ ਇਸ ਤਰ੍ਹਾਂ ਮਤਲਬ ਹੁਣ ਨਹੀਂ ਦੇਖਦੇ ਕਿ ਕੌਣ ਸਟਾਰ ਹੈ, ਕੌਣ ਲੋਕਾਂ 'ਚ ਕੌਣ ਵਿਚ ਰਿਹਾ, ਉਹਦੇ ਮਸਲੇ ਕੌਣ ਹੱਲ ਕਰੇ, ਉਹਨਾਂ ਦੇ ਦੁੱਖਾਂ ਸੁੱਖਾਂ 'ਚ ਕੌਣ ਖੜਿਆ, ਇਸ ਮਸਲੇ ਤੇ ਵੋਟਾਂ ਪੈਂਦੀਆਂ।
ਤੇ ਪਰਮਿੰਦਰ ਸਿੰਘ ਢੀਂਡਸਾ ਜੀ ਥੋੜ੍ਹਾ ਜਿਹਾ ਐਕਟਿਵ ਨਹੀਂ ਲੱਗ ਰਹੇ, ਢੀਂਡਸਾ ਸਾਹਿਬ ਆ ਹੀ ਨਹੀਂ ਰਹੇ ਜੀ।
ਇਹ ਤਾਂ ਮੈਂ ਪਹਿਲਾਂ ਹੀ ਕਿਹਾ ਸੀ, ਉਹ ਤਾਂ ਅੱਧੇ ਮਨ ਨਾਲ ਲੜ ਰਹੇ ਨੇ ਤੇ ਉਹ ਤਾਂ ਵਰਕਰਾਂ ਨੂੰ ਮਿਲ ਕੇ ਉਹਨਾਂ ਦੇ ਘਰੇ ਚਾਹ ਚੂਹ ਪੀ ਆਉਂਦੇ ਨੇ, ਉਹ ਤਾਂ ਟਾਈਮ ਪੂਰਾ ਕਰਦੇ ਫਿਰਦੇ ਨੇ ਕਿ ਚਲੋ ਕਿਵੇਂ ਨਾ ਕਿਵੇਂ 19 ਮਈ ਤੱਕ ਤੁਰੇ ਫਿਰਦੇ ਆ, ਤੇ ਉਸ ਤੋਂ ਬਾਅਦ ਰਿਜ਼ਲਟ ਤਾਂ ਉਹਨਾਂ ਨੂੰ ਪਹਿਲਾਂ ਹੀ ਪਤਾ ਜੀ।
ਬੀਬੀ ਭੱਠਲ ਦਾ ਕਹਿਣਾ ਵੀ ਉਹਨੂੰ ਕੀ ਮਨਾਉਣਗੇ ਵੋਟਰਾਂ ਨੂੰ ਪਰਮਿੰਦਰ, ਜਦ ਪਿਓ ਨੂੰ ਹੀ ਨਹੀਂ ਮਨਾ ਸਕੇ, ਪਿਓ ਹੀ ਉਹਦੇ ਨਾਲ ਨਹੀਂ ਹੈ, ਵੋਟਰ ਕੀ ਨਾਲ ਆਉਣਗੇ?
ਬੀਬੀ ਭੱਠਲ ਸ਼ਾਇਦ ਇਸ ਤਰ੍ਹਾਂ ਨਾ, ਮੈਂ ਉਹਨਾਂ ਨੂੰ ਇੱਦਾਂ ਬੋਲਣਾ ਨਹੀਂ ਚਾਹੀਦਾ, ਕਿਉਂਕਿ ਬੀਬੀ ਭੱਠਲ ਤਾਂ ਖੁਦ ਮੰਨੇ ਹੋਏ ਨੇ ਪਰਮਿੰਦਰ ਦੇ ਹੱਕ 'ਚ, ਠੀਕ ਹੈ ਨਾ। ਉਹ ਤਾਂ ਚਾਹੁੰਦੇ ਹੋਣਗੇ ਕਿ ਇਹ ਉੱਪਰਲੇ ਬਿਆਨ ਨੇ ਜੀ, ਮੈਂ ਅੰਦਰਲੇ ਇਹਨਾਂ ਨੂੰ ਜਾਣਦਾ। ਬੀਬੀ ਭੱਠਲ ਹਮੇਸ਼ਾ ਪਰਮਿੰਦਰ ਹੋਰਾਂ ਨਾਲ ਜਿਹੜਾ ਗੋਟੀਆਂ ਖੇਡਦੇ ਨੇ ਤੇ ਮਿਲੇ ਹੋਏ ਨੇ।
ਐਤਕੀ ਕੀ ਗੋਟੀ ਖੇਡੀ ਹੋਈ ਹੈ ਜੀ? ਕੀ
ਉਹ ਚਾਹੁਣਗੇ ਕਿ congress ਵਾਲੇ ਜਿਹੜੀ ਵੋਟ ਹੈ ਮੈਂ ਪਵਾਵਾਂ ਪਰਮਿੰਦਰ ਨੂੰ ਤੇ ਉਹ ਮੁੜ ਕੇ ਲਹਿਰਾ ਖਾਲੀ ਹੋਵੇ ਤੇ ਮੈਂ ਫਿਰ ਜਾਵਾਂ ਚੰਡੀਗੜ੍ਹ ਨੂੰ। ਇਹ ਤਾਂ ਗਾਹਾਂ ਦੀ ਗਾਹਾਂ ਦੇਖਦੇ ਨੇ, ਇਹਨਾਂ ਨੂੰ ਲੋਕਾਂ ਦੇ ਮਸਲਿਆਂ ਨਾਲ ਕੀ ਹੈ ਜੀ। ਇਹਨਾਂ ਨੂੰ ਇਹ ਨਹੀਂ ਪਤਾ ਕਿ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਕਦੋਂ ਬੁਝਦੀ ਹੈ, ਲੋਕਾਂ ਦੇ ਧੀਆਂ ਪੁੱਤਾਂ ਦਾ ਕੀ ਹਾਲ ਹੈ, ਬਾਹਰਲੇ ਮੁਲਕਾਂ 'ਚ ਸਾਡੇ ਮੁੰਡੇ ਫਸੇ ਹੋਏ ਨੇ, ਉਹ ਇਹਨਾਂ ਕਰਕੇ ਫਸੇ ਹੋਏ ਨੇ, ਆਹ ਭੱਠਲਾਂ ਢੀਂਡਸਿਆਂ ਕਰਕੇ।